ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਹੈ, ਉਹਨਾਂ ਨੂੰ ਭੁੱਬਾਂ ਮਾਰ-ਮਾਰ ਕੇ ਕਮਰਿਆਂ 'ਚ ਬੈਠ ਕੇ ਰੋਂਦਿਆਂ ਨੂੰ ਲੋਕਾਂ ਨੇ ਦੇਖਿਆ, ਉਹ ਵੀ ਕਿਹੜੇ ਗੱਲ ਪਿੱਛੇ? ਆਪਣੇ ਪਰਸਨਲ ਇਸ਼ੂ ਲਈ।
ਅਕਾਲ ਤਖਤ ਦਾ ਜਥੇਦਾਰ ਪਰਸਨਲ ਹੁੰਦਾ?
ਮੈਨੂੰ ਸਿੱਖ ਕੌਮ ਐਡੀ ਦਲੇਰ ਮਾਰਸ਼ਲ ਕੌਮ, ਤੇ ਤੁਸੀਂ ਕਮਰਿਆਂ 'ਚ ਬੈਠ ਕੇ ਭੁੱਬਾਂ ਮਾਰ-ਮਾਰ ਕੇ ਰੋਂਗੇ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਹਰਪ੍ਰੀਤ ਸਿੰਘ ਜਿੰਨਾ ਇੱਧਰ ਇਸ ਅਹੁਦੇ ਤੇ ਰਹੇ, ਉਹਨੇ ਅਹੁਦੇ ਤੇ ਆਪਣੇ ਸਹੀ ਵਫਾ ਨਾਲ ਕੰਮ ਨਹੀਂ ਕੀਤਾ?
ਉਹ ਉਸ ਸਮੇਂ ਤੱਕ ਸਹੀ ਰਹੇ ਹੈ ਬਈ।
ਦਲੇਰੀ ਨਾਲ ਕਹਿ ਰਿਹਾ ਕਿ ਮੈਂ ਜਦੋਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀ ਤੇ ਮੈਨੂੰ ਹਟਾਇਆ ਗਿਆ, ਤਾਂ ਜਗ੍ਹਾ ਜਗ੍ਹਾ ਜਾ ਕੇ ਕਹਿ ਰਿਹਾ ਗੁਰਦੁਆਰਿਆਂ।
ਅਰੇ ਤੁਸੀਂ ਸੁਣੋ, ਹੁਣ ਕੀ ਬਿਆਨ ਦਿੱਤਾ ਉਹਨਾਂ ਨੇ? ਕਿਸੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਵੀ ਗੱਲ ਪੱਬਾ ਭਾਰ ਹੋ ਕੇ ਸੁਣਦਾ ਸੀ, ਔਰ ਅੱਜ ਕੋਈ ਡੀਸੀ ਨਹੀਂ ਸੁਣਦਾ। ਖੰਡੇ ਲਾ ਕੇ, ਝੰਡਿਆਂ ਦੇ ਉੱਪਰ ਖੰਡੇ ਲਾ ਕੇ, ਔਰ ਬਾਹਰਲੇ ਦੇਸ਼ਾਂ ਦੇ ਵਿੱਚ ਕਿਆ ਕਰ ਰਹੇ ਹੈ? ਹਿੰਦੂ ਮੰਦਰਾਂ ਦੇ ਉੱਪਰ ਹਮਲੇ ਕਰ ਰਹੇ ਹੈ। ਕਿਉਂ ਨਹੀਂ ਐਸਜੀਪੀਸੀ, ਕਿਉਂ ਨਹੀਂ ਅਕਾਲ ਤਖਤ ਸਾਹਿਬ ਤੋਂ ਕੋਈ ਬਿਆਨ ਆਂਦਾ?
ਕਿਹਨੂੰ ਜ਼ਿੰਮੇਵਾਰ ਸਮਝਦੇ?
ਜ਼ਿੰਮੇਵਾਰ ਆਹੀ ਗਿਆਨੀ ਹਰਪ੍ਰੀਤ ਸਿੰਘ ਵਰਗੇ ਹੈ।
ਫਿਰ ਤੁਹਾਡੇ ਹਿਸਾਬ ਨਾਲ ਸਾਂਸਦ ਅੰਮ੍ਰਿਤਪਾਲ ਠੀਕ ਹੈ? ਬੰਦ
ਅੰਮ੍ਰਿਤਪਾਲ ਕਿੱਧਰੋਂ ਠੀਕ ਹੋ ਗਿਆ ਜੀ?
ਤਾਂ ਮਾਰਸ਼ਲ ਵਾਲੀ ਗੱਲਾਂ ਕਰ ਰਿਹਾ।
ਮਾਰਸ਼ਲ ਵਾਲੀਆਂ ਗੱਲਾਂ ਕਰ ਰਿਹਾ ਹੈ, ਪਰ ਮਾਰਸ਼ਲ ਸਮੇਂ-ਸਮੇਂ ਦੀ। ਹੁਣ ਤੁਸੀਂ ਲੈ ਕੇ ਤੀਰ ਕਮਾਨਾਂ ਦੇ ਨਾਲ ਥੋੜੀ ਲੋਕਾਂ ਨੂੰ ਮਾਰਨ ਲੱਗ ਜਾਓਗੇ। ਲੈ ਕੇ ਨਸ਼ੇੜੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਤੂੰ ਥਾਣੇ ਤੇ ਜਾ ਕੇ ਹਮਲਾ ਕਰ ਦਵੇਂ, ਤੂੰ 150 ਬੰਦਿਆਂ ਨੂੰ ਚੈਲੰਜ ਕਰ ਰਿਹਾ, 150 ਕਰੋੜ ਬੰਦਿਆਂ ਨੂੰ ਤੂੰ ਚੈਲੰਜ ਕਰ ਰਿਹਾ।
ਉਹ ਤਾਂ ਕਹਿੰਦਾ ਮੈਂ ਨਹੀਂ।
ਜਦ ਪੁਲਿਸ ਨੇ ਲਪੇਟੇ 'ਚ ਲੈ ਲਿਆ, ਹੁਣ ਐਨਐਸਏ ਲਾ ਕੇ ਅੰਦਰ ਸਿੱਟਤਿਆ, ਹੁਣ ਉਹ ਕੰਮ ਪਿੱਛੇ ਰਹਿ ਗਿਆ। ਅੱਜ ਉਹਦੇ ਫਾਦਰ ਸਾਹਿਬ ਖਾਲਿਸਤਾਨ ਦੇ ਨਾਮ ਪਰ ਮੂੰਹ ਨਹੀਂ ਖੋਲਦੇ, ਹੁਣ ਨਸ਼ਿਆਂ ਵਾਲੀ ਗੱਲ ਮੂਹਰੇ ਰੱਖ ਲਈ। ਆਪਣਾ ਭਾਈ ਤਾਂ ਨਸ਼ਿਆਂ ਤੋਂ ਛਡਾ ਨਹੀਂ ਹੋਇਆ ਅੰਮ੍ਰਿਤਪਾਲ ਤੋਂ।
ਤੁਹਾਨੂੰ ਵਿੱਕੀ ਥੋਮਸ ਨਹੀਂ ਠੀਕ ਲੱਗਦਾ, ਕਹਿੰਦੇ ਵੀ ਪਹਿਲਾਂ ਇਹ ਕਰਦਾ ਰਿਹਾ। ਤੁਹਾਨੂੰ ਗਿਆਨੀ ਹਰਪ੍ਰੀਤ ਨਹੀਂ ਸਹੀ ਲੱਗੇ ਜਿਨ੍ਹਾਂ ਨੇ ਡਿਊਟੀ ਨਿਭਾਈ ਹੋਵੇ। ਤੁਹਾਨੂੰ ਅੰਮ੍ਰਿਤਪਾਲ ਸਾਂਸਦ ਨਹੀਂ ਠੀਕ ਲੱਗਦਾ। ਜਿਹੜੀ ਇਹ ਪ੍ਰਭਲੀਨ ਖਾਲਸਾ ਤੁਹਾਨੂੰ ਠੀਕ ਲੱਗਦੀ, ਸਿੱਖੀ ਦਾ ਪ੍ਰਚਾਰ ਕਰਦੀ, ਦਮਾਲਾ ਬੰਨ ਕੇ ਕੇਸ ਕੇਸ ਜਾ ਕੇ ਖੰਡਾ ਲਾ ਕੇ।
ਉਹ ਇਸ ਕਰਕੇ ਠੀਕ ਲੱਗਦੀ ਹੈ ਕਿ ਉਹ ਭਾਈਚਾਰੇ ਦੀ ਗੱਲ ਕਰਦੀ ਹੈ, ਉਹ ਸਾਰਿਆਂ ਨੂੰ ਜੋੜਨ ਦੀ ਗੱਲ ਕਰਦੀ ਹੈ। ਅੰਮ੍ਰਿਤਪਾਲ ਨੇ ਤਾਂ ਇੱਥੇ 1.5 ਸਾਲ ਰਹਿ ਕੇ ਜੋ ਉਰੇ ਹਿੰਦੂ ਦੇਵੀ ਦੇਵਤਿਆਂ ਨੂੰ ਉਹਨੇ ਟਾਰਗੇਟ ਕੀਤਾ, ਕ੍ਰਿਸਚਨਾਂ ਨੂੰ ਉਹ ਕਹਿੰਦਾ ਸੀ ਵੜਨ ਨਾ ਦਿਓ ਕਿਸੇ ਪਾਸਟਰ ਨੂੰ। ਹੈ ਕਿਆ ਗੱਲ ਹੈ ਬਈ, ਪੰਜਾਬ ਕੋਈ ਧਰਮ ਵਿਸ਼ੇਸ਼ ਤੋਂ ਹੈ? ਇੱਥੇ ਸਾਰੇ
54 ਦਿਨਾਂ ਦੀ ਛੁੱਟੀ ਮਿਲਣੀ ਚਾਹੀਦੀ ਕਿ ਨਹੀਂ ਅੰਮ੍ਰਿਤਪਾਲ ਨੂੰ? 54 ਦਿਨ ਛੁੱਟੀ ਪੈਰੋਲ।
ਬਿਲਕੁਲ ਨਹੀਂ ਮਿਲਣੀ ਚਾਹੀਦੀ। ਮਾਹੌਲ ਥੋੜੀ ਖਰਾਬ ਕਰਨਾ ਪੰਜਾਬ ਦਾ, ਬਿਲਕੁਲ ਨਹੀਂ ਮਿਲਣੀ ਚਾਹੀਦੀ। ਸਗੋਂ ਇਹਦੇ ਤੇ ਦੁਬਾਰਾ ਐਨਐਸਏ ਨੂੰ ਇਹਨੂੰ ਰਿਪੀਟ ਕਰਕੇ ਇਹਨੂੰ ਹਲੇ ਅੰਦਰ ਹੀ ਰੱਖਣਾ ਚਾਹੀਦਾ।
ਸੋ ਜਦੋਂ ਵੀ ਪੰਜਾਬ ਦੇ ਸਿੱਖ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਤਾਂ ਅਕਸਰ ਇੱਕ ਚਿਹਰਾ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕਹਿੰਦਾ ਸੀਗਾ ਕਿ ਅਸੀਂ ਵੀ ਸਹਿਜਧਾਰੀ ਸਿੱਖ ਹਾਂ, ਪਰ ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਸਾਡੇ ਹੱਕ ਇੱਥੇ ਰੱਖਦੀ ਤਾਂ ਤੁਸੀਂ ਆਪਣੇ ਰਸਤੇ ਤੇ ਅਸੀਂ ਆਪਣੇ ਰਸਤੇ। ਹਾਲਾਂਕਿ ਹੁਣ ਜੇਕਰ ਆਪਾਂ ਦੇਖੀਏ ਤਾਂ ਉਹ ਆਪਣੀ ਬਾਂਹ ਤੇ ਲਿਖਾਈ ਵੀ ਫਿਰਦੇ ਨੇ, ਕੈਮਰਾਮੈਨ ਇੱਕ ਵਾਰ ਦਿਖਾਣਗੇ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰਵਿੰਦ ਗੌਤਮ ਦੀ ਗੱਲ ਕਰ ਰਹੇ ਹਾਂ, ਸ਼ਿਵ ਸੈਨਾ ਪੰਜਾਬ ਯੂਥ ਦੇ ਚੇਅਰਮੈਨ ਹੈਗੇ ਨੇ। ਸੋ ਤੁਹਾਡਾ ਇੱਕ ਬਿਆਨ ਜਿਹੜਾ ਬੜਾ ਚਰਚਾ 'ਚ ਆਇਆ ਸੀਗਾ ਕਿ ਜੇ ਸਿੱਖ ਆਪਣੇ ਹੱਕਾਂ ਦੀ ਗੱਲ ਕਰਦੇ ਨੇ ਤਾਂ ਸਿੱਖ ਆਪਣੇ ਰਸਤੇ, ਅਸੀਂ ਆਪਣੇ ਰਸਤੇ। ਤੁਸੀਂ ਵੀ ਆਪਣੇ ਆਪ ਨੂੰ ਸਹਿਜਧਾਰੀ ਸਿੱਖ ਕਹਿੰਦੇ ਹੋ, ਤੇ ਹੁਣ ਤੁਹਾਡਾ ਕੀ ਸਟੈਂਡ ਹੈ ਉਸ ਬਿਆਨ ਤੇ?
ਬਲਜੀਤ ਮਰਵਾਹਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਜਿਹੜਾ ਇਹ ਨਿਸ਼ਚੈ ਕਰ ਆਪਣੀ ਜੀਤ ਕਰੋ, ਇਹ ਮੈਂ ਕੋਈ ਅੱਜ ਦਾ ਨਹੀਂ ਲਿਖਵਾਇਆ ਹੋਇਆ, ਇਹ ਕਮ ਸੇ ਕਮ 15 ਸਾਲ ਹੋ ਗਏ ਹੈ ਇਹਨੂੰ ਲਿਖਵਾਏ ਨੂੰ। ਔਰ ਨੰਬਰ 2, ਮੈਂ ਇਹਦੀ ਕਿਆ ਮੈਂ ਉਹੀ ਦੱਸਣ ਲੱਗਿਆ, ਮੈਂ ਕਦੇ ਵੀ ਇੱਦਾਂ ਨਹੀਂ ਕਿਹਾ ਵੀ ਸਿੱਖ ਆਪਣੇ ਹੱਕ ਮੰਗ ਰਹੇ ਹੈ।
ਉਹ ਤੁਹਾਡੇ ਵਿਚਾਰਾਂ ਨਾਲ ਮੇਲ ਨਹੀਂ ਖਾਂਦਾ ਨਾ,
ਔਰ ਮੈਂ ਕਿਹਾ ਹੋਵੇ, ਮੈਂ ਜ਼ਰੂਰ ਇਹ ਗੱਲ ਕਹੀ ਸੀਗੀ ਬਈ ਸਿੱਖ ਆਪਣੇ ਰਸਤੇ, ਅਸੀਂ ਆਪਣੇ ਰਸਤੇ, ਪਰ ਮੈਂ ਉਹਦੇ ਵਿੱਚ ਕਿਸੇ ਵੀ ਧਰਮ ਨੂੰ ਕਿਸੇ, ਮੈਂ ਉਹੀ ਦੱਸ ਰਿਹਾ, ਉਹ ਜਦ ਦੇਖੋ ਗੱਲ ਐਦਾਂ ਹੈ ਬਈ ਮੈਂ ਆਪਣੇ ਆਪ ਨੂੰ ਸਹਿਜਧਾਰੀ ਸਿੱਖ ਸਮਝਦਾ, ਔਰ ਕਦੇ ਵੀ ਜੇ ਕਿਤੇ ਗੁੱਸੇ ਦੇ ਵਿੱਚ, ਮੈਂ ਉਹੀ ਦੱਸਦਾ ਮੈਂ ਵੀ ਕਦੇ ਵੀ ਕਿਆ ਹੁੰਦਾ, ਐਕਸ਼ਨ ਦਾ ਰਿਐਕਸ਼ਨ ਹੁੰਦਾ।
ਕਿਸ ਕਿਸ ਸੰਦਰਭ 'ਚ ਕਹੀ ਸੀ ਇਹ? ਕਿਸ ਤਰ੍ਹਾਂ, ਇਹ ਵੀ ਦੱਸ ਦਿਓ ਕਿਸ ਤਰ੍ਹਾਂ।
ਜਦ ਲੁਧਿਆਣੇ ਦੇ ਵਿੱਚ ਸਾਡੇ ਇੱਕ ਸ਼ਿਵ ਸੈਨਾ ਦੇ ਆਗੂ ਸੰਦੀਪ ਥਾਪਰ ਜੀ ਤੇ ਕਿਰਪਾਨਾਂ ਦੇ ਨਾਲ ਸਰੇ ਬਾਜ਼ਾਰ ਦੇ ਵਿੱਚ ਉਹਨਾਂ ਤੇ ਹਮਲਾ ਹੋ ਗਿਆ, ਔਰ ਹਾਂ, ਸੋਸ਼ਲ ਮੀਡੀਆ ਤੇ ਵਧਾਈਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ।
ਨਿਹੰਗ ਸਿੰਘ ਬਾਣੇ ਚ ਆਏ ਸੀ।
ਉਸ ਸਮੇਂ ਦੇ ਵਿੱਚ ਐਕਸ਼ਨ ਦੇ ਰਿਐਕਸ਼ਨ ਦੇ ਵਿੱਚ ਮੇਰੇ ਤੋਂ ਇਹ ਗੱਲ ਕਹਿ ਹੋ ਗਈ ਸੀਗੀ, ਮੈਂ ਵੀ ਇਨਸਾਨ ਹੈ, ਵੀ ਸਿੱਖ ਆਪਣੇ ਰਸਤੇ, ਅਸੀਂ ਆਪਣੇ ਰਸਤੇ, ਪਰ ਮੈਂ ਉਹਦੇ 'ਚ ਕਦੀ ਕੋਈ ਗਲਤ ਨਹੀਂ ਕਿਹਾ। ਨੰਬਰ 2, ਕਦੀ ਪਾਣੀ ਨੂੰ ਲਾਠੀ ਮਾਰੇ ਤੇ ਪਾਣੀ ਲਹਿਦਾ ਨਹੀਂ ਹੁੰਦਾ, ਠੀਕ ਹੈ ਨਾ? ਅਸੀਂ ਇੱਕ ਹੈ ਔਰ ਇੱਕੋ ਹੀ ਰਹਿਣਾ। ਮੇਰੀ ਨਾਨੀ ਦਾ ਨਾਮ ਗੁਰਨਾਮ ਕੌਰ ਹੈ ਔਰ ਉਹ ਸਿੱਖ ਫੈਮਿਲੀ ਤੋਂ ਨਹੀਂ ਹੈ, ਉਹ ਬ੍ਰਾਹਮਣ ਅਤਰੀ ਹੈ ਉਹ। ਖੈਰ ਮੈਂ ਜਾਤਾਂ ਪਾਤਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਪਰ ਉਹ ਬ੍ਰਾਹਮਣ ਅਤਰੀ ਹੈ। ਸੋ ਸਾਨੂੰ ਜਿਹੜੀ ਗੁੜਤੀ ਹੈ ਮਿਲੀ ਹੋਈ, ਸਾਡੇ ਗੁਰੂਆਂ ਦੀ ਗੁੜਤੀ ਮਿਲੀ ਹੋਈ ਹੈ, ਸੋ ਅਸੀਂ ਆਪਣੇ ਸਿੱਖ ਭਰਾਵਾਂ ਦੇ ਨਾਲ ਹੀ ਰਲ ਕੇ ਚੱਲੂਗੇ।
ਨਹੀਂ ਫਿਰ ਮਤਲਬ ਤੁਹਾਨੂੰ ਫਿਰ ਵਿੱਕੀ ਥੋਮਸ ਵੀ ਤੁਹਾਡੀ ਅੱਖਾਂ 'ਚ ਚੁੱਭਦਾ, ਅੰਮ੍ਰਿਤਪਾਲ ਵੀ ਤੁਹਾਡੀ ਅੱਖਾਂ 'ਚ ਚੁੱਭਦਾ?
ਦੇਖੋ, ਵਿੱਕੀ ਥੋਮਸ ਵਿਚਾਰਾ ਕੱਲ੍ਹ ਹਲੇ ਆਇਆ, ਇਹ ਅੱਜ ਤੋਂ 4 ਸਾਲ ਪਹਿਲਾਂ ਇਹ ਕਿਸੇ ਖੁਸਰੇ ਦੇ ਨਾਲ ਰਹਿ ਰਿਹਾ ਸੀਗਾ। ਆਪ ਮੰਨਦਾ ਵੀ ਉਹਦੇ ਨਾਲ ਮੈਂ ਰਿਹਾ, ਉਹਦੇ ਨਾਲ ਲਿਵਿੰਗ 'ਚ ਰਿਹਾ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਉਹਨੇ ਕਿਆ ਰੂਪ ਧਾਰ ਲੈਣਾ। ਨੰਬਰ 1।
ਨਹੀਂ, ਹੁਣ ਅਗਲਾ ਕਹਿੰਦਾ ਠੀਕ ਹੈ ਜੀ, ਮੈਂ ਸਹੀ ਰਸਤੇ ਚੱਲ ਪਿਆ, ਅੰਮ੍ਰਿਤ ਛਕ ਲਿਆ ਉਹਨੇ,
ਨੰਬਰ 2, ਅੰਮ੍ਰਿਤਪਾਲ, ਚਲੋ ਚੰਗੀ ਗੱਲ ਹੈ, ਮੈਂ ਤਾਂ ਕਹਿਣਾ ਹੈ ਵੀ ਹੋਰ ਵੀ ਇੱਦਾਂ ਦੇ ਬੰਦੇ, ਹੋਰ ਵੀ ਬੰਦੇ ਇੱਦਾਂ ਦੇ ਆਣੇ ਚਾਹੀਦੇ ਹੈ, ਕਿਉਂਕਿ ਜੋ ਅੱਜ ਦੇ ਸਮੇਂ ਦੇ ਵਿੱਚ ਸਿੱਖੀ ਦਾ ਜੋ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਘਾਣ ਕੀਤਾ ਜਾ ਰਿਹਾ ਹੈ, ਤਾਂ ਐਦਾਂ ਦੇ ਲੋਕ ਜਿਹੜੇ ਸਿੱਖੀ 'ਚ ਬਲੀਵ ਕਰਦੇ ਆ, ਤਾਂ ਉਹਨਾਂ ਨੂੰ ਆਉਣਾ ਚਾਹੀਦਾ।
ਮਾਲਾ ਸਜਾਉਣ ਲੱਗ ਗਿਆ।
ਹੁਣ ਤੁਸੀਂ ਦੇਖੋ, ਅੱਜ ਸਿੱਖਾਂ ਦਾ ਅੱਜ ਇਹ ਹੋ ਚੁੱਕਿਆ ਹੈ ਵੀ ਸਿੱਖ ਕੌਮ ਦੀ ਜਿਹੜੇ ਸਭ ਤੋਂ ਬੜੇ ਸਰਮੌਰ ਸੰਸਥਾ ਦੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਹੈ, ਉਹਨਾਂ ਨੂੰ ਭੁੱਬਾਂ ਮਾਰ ਮਾਰ ਕੇ ਕਮਰਿਆਂ 'ਚ ਬੈਠ ਕੇ ਰੋਂਦਿਆਂ ਨੂੰ ਲੋਕਾਂ ਨੇ ਦੇਖਿਆ। ਉਹ ਵੀ ਕਿਹੜੇ ਗੱਲ ਪਿੱਛੇ? ਆਪਣੇ ਪਰਸਨਲ ਇਸ਼ੂ ਲੈ ਕੇ।
ਪਰਸਨਲ ਕੀ ਸੀ ਇਸ਼ੂ?
ਅਰੇ ਆਪਣੇ ਉਹ ਪਰਸਨਲ ਹੱਕਾਂ ਉਹਦੇ ਲਈ ਕਿ ਮੈਨੂੰ
ਅਕਾਲ ਤਖਤ ਦਾ ਜਥੇਦਾਰ ਪਰਸਨਲ ਹੁੰਦਾ?
ਨਹੀਂ, ਪਰ ਇਸ਼ੂ ਤਾਂ ਉਹਨਾਂ ਨੇ ਜਿਹੜੇ ਮੁੱਦੇ ਦਾ ਆਪਣੇ ਪਰਸਨਲ ਚੱਕੇ ਨਾ, ਆਪਣੇ ਪਰਸਨਲ। ਤੁਸੀਂ ਕਮਰਿਆਂ 'ਚ ਭੁੱਬਾਂ ਮਾਰ ਮਾਰ ਕੇ ਰੋ ਰਹੇ ਹੋ। ਤੁਸੀਂ ਦੇਖੋ ਨਾ ਵੀ ਸਿੱਖ ਕੌਮ ਐਡੀ ਦਲੇਰ ਮਾਰਸ਼ਲ ਕੌਮ, ਤੇ ਤੁਸੀਂ ਕਮਰਿਆਂ 'ਚ ਬੈਠ ਕੇ ਭੁੱਬਾਂ ਮਾਰ ਮਾਰ ਕੇ ਰੋਵੋਗੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਹਰਪ੍ਰੀਤ ਸਿੰਘ ਜਿੰਨਾ ਇੱਧਰ ਇਸ ਅਹੁਦੇ ਤੇ ਰਹੇ, ਉਹਨੇ ਅਹੁਦੇ ਤੇ ਆਪਣੇ ਸਹੀ ਵਫਾ ਨਾਲ ਕੰਮ ਨਹੀਂ ਕੀਤਾ?
ਉਸ ਸਮੇਂ ਤੱਕ ਸਹੀ ਰਹੇ ਹੈ, ਪਰ ਹੁਣ ਜਿਹੜਾ ਪਿੱਛੇ ਜੇ ਉਹਨਾਂ ਨੇ ਰੋਲ ਪਲੇ ਕੀਤਾ, ਉਹਨਾਂ ਵੱਲੋਂ ਬਿਆਨ ਦੇ ਦੇਣਾ ਬਈ
ਬੜੀ ਦਲੇਰੀ ਨਾਲ ਕਹਿ ਰਿਹਾ ਕਿ ਮੈਂ ਜਦੋਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀ ਤੇ ਮੈਨੂੰ ਹਟਾਇਆ ਗਿਆ, ਤਾਂ ਜਗ੍ਹਾ ਜਗ੍ਹਾ ਜਾ ਕੇ ਕਹਿ ਰਿਹਾ।
ਸੁਣੋ, ਹੁਣ ਕੀ ਬਿਆਨ ਦਿੱਤਾ ਉਹਨਾਂ ਨੇ ਬਈ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ, ਉਹਨਾਂ ਦੀ ਕਿਸੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਵੀ ਗੱਲ ਪੱਬਾ ਭਾਰ ਹੋ ਕੇ ਸੁਣਦਾ ਸੀ, ਔਰ ਅੱਜ ਕੋਈ ਡੀਸੀ ਨਹੀਂ ਸੁਣਦਾ। ਤੁਸੀਂ ਐਡੀ ਮਾਰਸ਼ਲ ਕੌਮ ਨੂੰ ਤੁਸੀਂ ਉਹਨਾਂ ਨੂੰ ਡੀਮੋਰਲਾਈਜ਼ ਕਰ ਰਹੇ ਹੋ। ਤੁਸੀਂ ਇਹ ਕਿੱਦਾਂ ਦੇ ਬਿਆਨ ਦੇ ਰਹੇ ਹੋ? ਤੁਸੀਂ ਚੜ੍ਹਦੀ ਕਲਾ ਵਾਲੀ ਕੌਮ ਨੂੰ ਤੁਸੀਂ ਇਹ ਕਿੱਦਾਂ ਦੇ ਬਿਆਨ ਦੇ ਰਹੇ ਹੋ? ਫੇਰ ਦੇਖੋ ਤੁਸੀਂ ਕਿਆ ਹਾਲ ਹੋ ਰਿਹਾ। ਅੱਜ ਖੰਡੇ ਲਾ ਕੇ, ਝੰਡਿਆਂ ਦੇ ਉੱਪਰ ਖੰਡੇ ਲਾ ਕੇ ਔਰ ਬਾਹਰਲੇ ਦੇਸ਼ਾਂ ਦੇ ਵਿੱਚ ਕਿਆ ਕਰ ਰਹੇ ਹੈ, ਹਿੰਦੂ ਮੰਦਰਾਂ ਦੇ ਉੱਪਰ ਹਮਲੇ ਕਰ ਰਹੇ ਹੈ। ਕਿਉਂ ਨਹੀਂ ਐਸਜੀਪੀਸੀ, ਕਿਉਂ ਨਹੀਂ ਅਕਾਲ ਤਖਤ ਸਾਹਿਬ ਤੋਂ ਕੋਈ ਬਿਆਨ ਆਂਦਾ ਬਈ ਇਹਨੂੰ ਜਿਹੜਾ ਤੁਸੀਂ ਆਹ ਆਪਣੇ ਝੰਡਿਆਂ ਤੇ ਉਰੇ ਖੰਡਾ ਲਾ ਰਹੇ ਆ, ਸਾਡਾ ਪਵਿੱਤਰ ਖੰਡੇ ਦਾ ਨਿਸ਼ਾਨ ਲਾ ਰਹੇ ਹੋ, ਕਿਉਂ ਲਾ ਕੇ ਤੁਸੀਂ ਆਹ ਕੰਮ ਕਰ ਰਹੇ ਹੋ? ਕਿਆ ਇਹ ਸਾਰੀ ਸਿੱਖ ਕੌਮ ਨੂੰ ਨੀਵਾਂ ਪਾਉਣ ਵਾਲੀ ਗੱਲ ਨਹੀਂ ਹੈਗੀ? ਕਿਉਂ ਨਹੀਂ ਬੋਲਦੇ?
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਜ਼ਿੰਮੇਵਾਰ ਆਹੀ ਗਿਆਨੀ ਹਰਪ੍ਰੀਤ ਸਿੰਘ ਵਰਗੇ ਹੈ ਜਿਹੜੇ ਭੁੱਬਾਂ ਮਾਰ ਮਾਰ ਰੋ ਰਹੇ ਹੈ।
ਨਹੀਂ ਤੇ ਬਾਕੀ ਜਿਹੜੇ ਰਘਬੀਰ ਸਿੰਘ ਨੇ, ਤੁਹਾਨੂੰ ਠੀਕ ਨਹੀਂ ਲੱਗਦੇ ਕਿ ਤੁਸੀਂ ਇਕੱਲਾ ਅਕਾਲ ਤਖਤ ਦੇ ਜਥੇਦਾਰ ਨੂੰ ਦੋਸ਼ ਦੇ ਰਹੇ ਹੋ ਕਿ ਜਿਹੜੇ ਵੀ ਕਿ ਪਾਰਟਿਕੂਲਰ ਗਿਆਨੀ ਹਰਪ੍ਰੀਤ ਨੂੰ?
ਗਿਆਨੀ ਹਰਪ੍ਰੀਤ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਵੀ ਦੇਖੋ ਤੁਸੀਂ, ਮੈਂ ਉਹੀ ਗੱਲ ਕਰਦਾ ਵੀ ਇਹ ਤਾਂ ਚੜ੍ਹਦੀ ਕਲਾ ਵਾਲੀ ਕੌਮ ਹੈ, ਤਾਂ ਤੁਸੀਂ ਐਦਾਂ ਰੋਵੋਗੇ ਭੁੱਬਾਂ ਮਾਰ ਮਾਰ ਕੇ ਤਾਂ ਤੁਹਾਨੂੰ ਜਿਹੜੀ ਸਿੱਖ ਸੰਗਤਾਂ ਦੇਖਦੀਆਂ ਉਹਨਾਂ ਦਾ ਕਿਤੇ ਨਾ ਕਿਤੇ ਉਹਨਾਂ ਦਾ ਮਨੋਬਲ ਟੁੱਟਦਾ।
ਫਿਰ ਤੁਹਾਡੇ ਹਿਸਾਬ ਨਾਲ ਸਾਂਸਦ ਅੰਮ੍ਰਿਤਪਾਲ ਠੀਕ ਹੈ?
ਅੰਮ੍ਰਿਤਪਾਲ ਕਿੱਧਰੋਂ ਠੀਕ ਹੋ ਗਿਆ ਜੀ? ਜਿਸ ਬੰਦੇ ਨੇ ਮਾਰਸ਼ਲ ਵਾਲੀਆਂ ਗੱਲਾਂ ਕਰ ਰਿਹਾ, ਪਰ ਮਾਰਸ਼ਲ ਸਮੇਂ-ਸਮੇਂ ਦੀ, ਹੁਣ ਤੁਸੀਂ ਲੈ ਕੇ ਤੀਰ ਕਮਾਨਾਂ ਦੇ ਨਾਲ ਥੋੜੀ ਲੋਕਾਂ ਨੂੰ ਮਾਰਨ ਲੱਗ ਜਾਓਗੇ।
ਉਹ ਤਾਂ ਮਾਰਸ਼ਲ ਵਾਲੀ ਗੱਲਾਂ ਕਰ ਰਿਹਾ।
ਮਾਰਸ਼ਲ ਕੌਮ ਦੀ ਜੇ ਗੱਲ ਕਰ ਰਿਹਾ, ਉਸ ਬੰਦੇ ਨੇ 150 ਕਰੋੜ ਬੰਦਿਆਂ ਦਾ ਉਹਨੇ ਵਿਸ਼ਵਾਸ ਤੋੜਿਆ। ਜਿਹੜੀ ਸਾਡੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਤੂੰ ਲੈ ਕੇ ਨਸ਼ੇੜੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਤੂੰ ਥਾਣੇ ਤੇ ਜਾ ਕੇ ਹਮਲਾ ਕਰ ਦਵੇਂ, ਤੂੰ 150 ਬੰਦਿਆਂ ਨੂੰ ਚੈਲੰਜ ਕਰ ਰਿਹਾ, 150 ਕਰੋੜ ਬੰਦਿਆਂ ਨੂੰ ਤੂੰ ਚੈਲੰਜ ਕਰ ਰਿਹਾ।
ਉਹ ਤਾਂ ਕਹਿੰਦਾ ਮੈਂ ਨਹੀਂ ਆਪਣਾ ਉਹਨਾਂ ਨੇ ਨਸ਼ੇ ਛੁਡਾਉਣ ਦੀ ਲਹਿਰ ਚਲਾਈ, ਅੰਮ੍ਰਿਤ ਛਕਾਉਣ ਦੀ ਲਹਿਰ ਚਲਾਈ, ਨਸ਼ਾ ਮੁਕਤ ਪੰਜਾਬ ਨੂੰ ਉਹ ਲੈ ਕੇ ਚੱਲੇ, ਉਹਨਾਂ ਫਿਜ਼ੀਕਲੀ ਪ੍ਰੈਕਟੀਕਲੀ ਕੰਮ ਕੀਤੇ। ਤੁਹਾਨੂੰ ਨਹੀਂ ਲੱਗਦਾ ਪੰਜਾਬ 'ਚ ਵੱਡੇ ਇਸ਼ੂ ਨੇ, ਇਹਨਾਂ ਨੂੰ ਲੈ ਕੇ ਕਿਸੇ ਨੂੰ ਅੱਗੇ ਆਉਣਾ ਚਾਹੀਦਾ ਸੀਗਾ?
ਪਹਿਲਾਂ ਤਾਂ ਖਾਲੀ ਤੋਂ ਬਿਨਾਂ ਕੋਈ ਗੱਲ ਨਹੀਂ ਸੀ ਹੁੰਦੀ।
ਖਾਲਸਾ ਵੀਰ ਸੁਣੀ ਸੀ ਅੱਜ ਤੋਂ 40
ਮੈਂ ਸੁਣ ਲਈ, ਮੈਂ ਦੇਖੀਆਂ ਸਾਰੀਆਂ। ਪਹਿਲਾਂ ਤਾਂ ਖਾਲੀ ਤੋਂ ਬਿਨਾਂ ਕੋਈ ਗੱਲ ਨਹੀਂ ਸੀ ਹੁੰਦੀ। ਜਦ ਪੁਲਿਸ ਨੇ ਲਪੇਟੇ 'ਚ ਲੈ ਲਿਆ, ਹੁਣ NSA ਲਾ ਕੇ ਅੰਦਰ ਸਿੱਟਤਿਆ, ਹੁਣ ਉਹ ਕੰਮ ਪਿੱਛੇ ਰਹਿ ਗਿਆ। ਅੱਜ ਉਹਦੇ ਫਾਦਰ ਸਾਹਿਬ ਖਾਲੀ ਦੇ ਨਾਮ ਪਰ ਮੂੰਹ ਨਹੀਂ ਖੋਲਦੇ, ਹੁਣ ਨਸ਼ਿਆਂ ਵਾਲੀ ਗੱਲ ਮੂਹਰੇ ਰੱਖ ਲਈ। ਕਿਹੜਿਆਂ ਦਾ ਆਪਣਾ ਭਾਈ ਤਾਂ ਨਸ਼ਿਆਂ ਤੋਂ ਛਡਾ ਨਹੀਂ ਹੋਇਆ ਅੰਮ੍ਰਿਤਪਾਲ ਤੋਂ। ਅੰਮ੍ਰਿਤਪਾਲ ਦਾ ਭਾਈ ਤਾਂ ਨਸ਼ੇ ਕਰਦਾ ਹੈ, ਸ਼ਰੇਆਮ ਫੜਿਆ ਗਿਆ, ਉਹਦੀ ਹਿਸਟਰੀ ਚੈੱਕ ਹੋ ਗਈ, ਉਹਦਾ ਮੈਡੀਕਲ ਹੋ ਗਿਆ, ਸਾਰਿਆਂ ਦੇ ਵਿੱਚ ਹੋ ਗਿਆ। ਕਿਆ ਗੱਲਾਂ ਕਰਦੇ ਹੋ ਤੁਸੀਂ?
ਕਹਿੰਦੇ, ਇੱਕ ਮਿੰਟ, ਤੁਹਾਨੂੰ ਵਿੱਕੀ ਥੋਮਸ ਨਹੀਂ ਠੀਕ ਲੱਗਦਾ, ਕਹਿੰਦੇ ਵੀ ਪਹਿਲਾਂ ਇਹ ਕਰਦਾ ਰਿਹਾ। ਤੁਹਾਨੂੰ ਗਿਆਨੀ ਹਰਪ੍ਰੀਤ ਨਹੀਂ ਸਹੀ ਲੱਗੇ ਜਿਨ੍ਹਾਂ ਨੇ ਡਿਊਟੀ ਨਿਭਾਈ ਹੋਵੇ। ਤੁਹਾਨੂੰ ਅੰਮ੍ਰਿਤਪਾਲ ਸਾਂਸਲ ਨਹੀਂ ਠੀਕ ਲੱਗਦਾ। ਜਿਹੜੀ ਇਹ ਪ੍ਰਭਲੀਨ ਖਾਲਸਾ ਤੁਹਾਨੂੰ ਠੀਕ ਲੱਗਦੀ, ਸਿੱਖੀ ਦਾ ਪ੍ਰਚਾਰ ਕਰਦੀ, ਦਮਾਲਾ ਬੰਨ੍ਹ ਕੇ, ਕੇਸਕੀ ਸਜਾ ਕੇ, ਖੰਡਾ ਲਾ ਕੇ, ਉਹ ਠੀਕ ਲੱਗਦੀ?
ਜੀ, ਉਹ ਇਸ ਕਰਕੇ ਠੀਕ ਲੱਗਦੀ ਹੈ ਕਿ ਉਹ ਭਾਈਚਾਰੇ ਦੀ ਗੱਲ ਕਰਦੀ ਹੈ, ਉਹ ਸਾਰਿਆਂ ਨੂੰ ਜੋੜਨ ਦੀ ਗੱਲ ਕਰਦੀ ਹੈ।
ਇਹ ਤੋੜਨ ਦੀ ਕਰ ਰਹੇ?
ਬਿਲਕੁਲ, ਇਹ ਤੋੜਨ ਦੀਆਂ ਗੱਲਾਂ ਕਰਦਾ ਸੀ ਅੰਮ੍ਰਿਤਪਾਲ ਨੇ।
ਵਾਹਿਗੁਰੂ ਬਿਨਾਂ ਬੋਲਦਾ ਨਹੀਂ ਹੈ। ਵਿੱਕੀ ਥੋਮਸ ਸਿੱਖੀ ਦਾ ਪ੍ਰਚਾਰ ਕਰਦਾ, ਸ਼੍ਰੀ ਸਾਹਿਬ ਹੱਥ 'ਚ ਰੱਖਦਾ, ਇਹ ਸਿੱਖੀ ਦਾ ਪ੍ਰਚਾਰ ਪ੍ਰਸਾਰ
ਮੈਂ ਕਿਹਾ ਵੀ ਵਿੱਕੀ ਥੋਮਸ ਠੀਕ ਕਰ ਰਿਹਾ, ਹੁਣ ਠੀਕ ਕਰ ਰਿਹਾ, ਪਰ ਉਹਦਾ ਪਿਛੋਕੜ ਹੈ ਜਿਹੜਾ, ਉਹਦੇ ਤੋਂ ਥੋੜਾ ਸ਼ੱਕੀ ਜਾਪਦਾ। ਆਉਣ ਵਾਲੇ ਸਮੇਂ 'ਚ ਦੇਖਾਂਗੇ। ਹਲੇ ਤਾਂ
ਐ ਤਾਂ ਡਾਕੂ ਨੇ ਵੀ ਰਮਾਇਣ ਲਿਖਤੀ ਸੀ, ਵਾਲਮੀਕ ਭਗਵਾਨ ਬਣਿਆ ਬਾਅਦ ਚ ਉਹ।
ਉਹ ਚਲੋ, ਮੈਂ ਉਸ ਗੱਲ ਨੂੰ ਨਹੀਂ, ਮੈਂ ਕਿਹਾ ਵੀ ਚੰਗੀ ਗੱਲ ਹੈ, ਤੁਸੀਂ ਮੇਰੇ ਸੁਣੋ ਵੀ ਮੈਂ ਕਿਹਾ ਵੀ ਚੰਗੀ ਗੱਲ ਹੈ ਜੇ ਸਿੱਖੀ ਦੇ ਵਿੱਚ ਆ ਗਿਆ ਬਈ, ਤੂੰ ਸਿੱਖੀ ਦਾ ਪ੍ਰਚਾਰ ਕਰ, ਚੰਗਾ, ਬਹੁਤ ਅੱਛਾ ਹੈ, ਬਟ ਉਹਦਾ ਮੈਂ ਪਿਛੋਕੜ ਦੀ ਗੱਲ ਦੱਸ ਰਿਹਾ।
ਰਿਸ਼ੀ ਵਾਲਮੀਕ
ਪਰ ਜਿਹੜੇ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰ ਰਹੇ ਹੋ, ਅੰਮ੍ਰਿਤਪਾਲ ਨੇ ਤਾਂ ਇੱਥੇ 1.5 ਸਾਲ ਰਹਿ ਕੇ ਜੋ ਉਰੇ ਹਿੰਦੂ ਦੇਵੀ ਦੇਵਤਿਆਂ ਨੂੰ ਉਹਨੇ ਟਾਰਗੇਟ ਕੀਤਾ, ਕ੍ਰਿਸਚਨਾਂ ਨੂੰ ਉਹ ਕਹਿੰਦਾ ਸੀ ਵੜਨ ਨਾ ਦਿਓ ਕਿਸੇ ਪਾਸਟਰ ਨੂੰ। ਹੈ ਕਿਆ ਗੱਲ ਹੈ ਬਈ, ਪੰਜਾਬ ਕੋਈ ਧਰਮ ਵਿਸ਼ੇਸ਼ ਤੋਂ ਹੈ?
54 ਦਿਨਾਂ ਦੀ ਛੁੱਟੀ ਮਿਲਣੀ ਚਾਹੀਦੀ ਕਿ ਨਹੀਂ ਅੰਮ੍ਰਿਤਪਾਲ ਨੂੰ? 54 ਦਿਨ ਦੀ ਛੁੱਟੀ, ਪੈਰੋਲ?
ਬਿਲਕੁਲ ਨਹੀਂ ਮਿਲਣੀ ਚਾਹੀਦੀ। ਮਾਹੌਲ ਥੋੜੀ ਖਰਾਬ ਕਰਨਾ ਪੰਜਾਬ ਦਾ, ਬਿਲਕੁਲ ਨਹੀਂ ਮਿਲਣੀ ਚਾਹੀਦੀ। ਸਗੋਂ ਇਹਦੇ ਤੇ ਦੁਬਾਰਾ NSA ਨੂੰ ਇਹਨੂੰ ਰਿਪੀਟ ਕਰਕੇ ਇਹਨੂੰ ਹਲੇ ਅੰਦਰ ਹੀ ਰੱਖਣਾ ਚਾਹੀਦਾ। ਐਦਾਂ ਦੇ ਬੰਦਿਆਂ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਹੈ। ਤੁਸੀਂ ਹਥਿਆਰ ਲੈ ਕੇ ਆਪਣਾ ਪ੍ਰਦਰਸ਼ਨ ਕਰਕੇ, ਅਮਲੀ ਮਹਿਕਮਾ ਸਾਰਾ ਇਕੱਠਾ ਕਰਕੇ ਤੁਸੀਂ ਜਨਤਾ ਨੂੰ ਮਿਸਗਾਈਡ ਕਰ ਰਹੇ ਸੀਗੇ। ਐਦਾਂ ਦੇ ਲੋਕਾਂ ਦਾ ਆਹੀ ਹਾਲ ਹੋਣਾ ਚਾਹੀਦਾ, ਇਹਨੂੰ ਅੰਦਰ ਹੀ ਰੱਖਿਆ ਜਾਵੇ, ਬਿਲਕੁਲ ਨਹੀਂ ਬਾਹਰ।
ਹਰਪ੍ਰੀਤ ਤਾਂ ਚਲੋ ਹੁਣ ਨਹੀਂ ਰਹੇ ਅਹੁਦੇ ਤੇ, ਉਸ ਤੋਂ ਬਾਅਦ ਰਘਵੀਰ ਸਿੰਘ ਆਏ, ਉਹ ਵੀ ਹੁਣ ਅਹੁਦੇ ਤੋਂ ਹਟਾ ਦਿੱਤੇ ਗਏ ਨੇ। ਕੁਲਦੀਪ ਸਿੰਘ ਗੜਗੱਜ ਜਿਹੜੇ ਹੁਣ ਨਵੇਂ ਜਥੇਦਾਰ ਲਾਏ ਗਏ ਨੇ ਅਕਾਲ ਤਖਤ ਦੇ ਕਾਰਜਕਾਰੀ, ਇਹਨਾਂ ਤੋਂ ਕੀ ਆਸਾਂ ਉਮੀਦਾਂ ਰੱਖਦੇ ਹੋ ਸਿੱਖੀ ਦੀ, ਪੰਥ ਦੀ, ਕੌਮ ਦੀ ਚੜ੍ਹਦੀ ਕਲਾ ਲਈ?
ਦੇਖੋ, ਮੈਂ ਤਾਂ ਇਹਨਾਂ ਤੋਂ ਆਹੀ ਉਮੀਦ ਕਰਦਾ ਬਈ ਇਹਨਾਂ ਨੂੰ ਆਪਣੀ ਜਿਹੜੀ ਗੱਲਬਾਤ ਹੈ ਉਹ ਬਿਲਕੁਲ ਪੋਲੀਟੀਕਲ ਪ੍ਰੈਸ਼ਰ ਤੋਂ ਬਾਹਰ ਹੋ ਕੇ ਗੱਲ ਕਰਨੀ ਚਾਹੀਦੀ ਹੈ। ਜਿੱਦਾਂ ਸਾਡੇ ਪੁਰਾਣੇ ਯੋਧੇ ਸੀਗੇ, ਉੱਦਾਂ ਇਹਨਾਂ ਨੂੰ ਪੂਰਾ ਗੱਜ ਵੱਜ ਕੇ ਆਪਣਾ ਜੋ ਵੀ ਕੋਈ ਹੁਕਮ ਹੈ ਜਾਂ ਜਿੱਦਾਂ ਵੀ ਹੈ, ਉਹ ਆਪਣਾ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ।
ਬਿਲਕੁਲ ਠੀਕ ਹੈ। ਸੋ ਤੁਸੀਂ ਸੁਣਿਆ ਪੰਜਾਬ ਦੇ ਵਿੱਚ ਸਿੱਖੀ ਨੂੰ ਲੈ ਕੇ ਜੋ ਹਾਲਾਤ ਪਰਿਸਥਿਤੀਆਂ ਬਣੀਆਂ ਹੋਈਆਂ ਨੇ, ਸਿੱਧੇ ਤੌਰ ਤੇ ਅਰਵਿੰਦ ਗੌਤਮ ਉਹਨਾਂ ਦਾ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਅਹੁਦੇ ਤੇ ਜ਼ਿੰਮੇਵਾਰੀ ਨਾਲ ਜਿਹੜਾ ਆਪਾਂ ਕਹੀਏ ਦਲੇਰ ਹੋ ਕੇ ਕੰਮ ਨਹੀਂ ਕੀਤਾ, ਤਾਂ ਹੀ ਪੰਜਾਬ ਦੇ ਵਿੱਚ ਅਜਿਹੀਆਂ ਘਟਨਾ ਹੋਈਆਂ। ਭਾਵੇਂ ਉਹ ਅੰਮ੍ਰਿਤਪਾਲ ਐਪੀਸੋਡ ਹੀ ਚੱਕੀਏ, ਅਜਨਾਲਾ ਕਾਂਡ ਹੀ ਚੱਕੀਏ ਜਾਂ ਹੋਰ ਘਟਨਾਵਾਂ ਚੱਕੀਏ, ਤਾਂ ਕਿਤੇ ਨਾ ਕਿਤੇ ਕਹਿੰਦੇ ਇਸ ਧਰਮ ਨੂੰ, ਕੌਮ ਨੂੰ, ਪੰਥ ਨੂੰ ਜ਼ਰੂਰ ਢਾਹ ਲੱਗੀ ਹੈ। ਹੁਣ ਕੁਲਦੀਪ ਸਿੰਘ ਗੜਗੱਜ ਹੁਣੀ ਕਿੰਨੇ ਕੁ ਦਲੇਰ ਹੋ ਕੇ ਆਪਣੇ ਅਹੁਦੇ ਤੇ ਵਿਚਰਦੇ ਨੇ ਤੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਜੇ ਸਿੱਖਾਂ ਨਾਲ ਕੋਈ ਨਸਲੀ ਭੇਦਭਾਵ ਹੋ ਰਿਹਾ ਹੈ ਜਾਂ ਕਿਤੇ ਇਸ ਧਰਮ ਨੂੰ ਬਦਨਾਮ ਕਰਨ ਦੀ ਸਾਜ਼ਿਸ਼ਾਂ, ਕੋਸ਼ਿਸ਼ਾਂ ਹੋ ਰਹੀਆਂ ਨੇ, ਉਸ ਤੇ ਕਿੰਨੀ ਕੁ ਲਗਾਮ ਲਾ ਪਾਉਂਦੇ ਨੇ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।